ਜਿੱਥੇ ਮੈਨਰੇ ਹੋਈ ਸੀ ਉੱਥੇ ਦਾ ਪੱਥਰ ਲਾਉਣ ਲੱਗੇ ਆ ਜਿੱਥੇ ਰੋੜ ਦਾ ਪੰਜਾਬ ਉੱਥੇ ਲਾਉਂਦੇ ਨਹੀਂ ਹੈਗੇ ਸਾਡੇ 20-20 ਕਿਲਾ ਜ਼ਮੀਨ ਦਾ ਰੋੜ ਲੱਗੇ ਹੋਇਆ ਇੱਥੋਂ ਡੀਸੀ ਉਹਦਾ ਘੇੜਾ ਤੇ ਫੋਟੋ ਖਿੱਚ ਕੇ ਮੰਤਰੀ ਉਹਦੇ ਮੁਰ ਜਾਂਦੇ ਇੱਥੋਂ ਜਿਉਂਦਾਂ ਦਾ ਠੋਕਾ ਲੱਗਿੰਦਾ ਪੱਥਰਾਂ ਦੀ ਆ ਬੰਨ ਨਹੀਂ ਸੀ ਰੋੜ ਸਾਡਾ ਉਧਰੋਂ ਜਾਂ ਫੋਟੋ ਖਿੱਚਾ ਕੇ ਮੁਰ ਜਾਂਦੇ ਸਾਰੇ ਆਜਾ ਕਿੱਥੇ ਦਾ ਕਰਉਣਗੇ ਉਦੋਂ ਦਾ 5 ਕਿਲਾ ਬੰਨ ਰੋੜ ਗਿਆ ਇੱਥੋਂ ਕਿੰਨੀ ਜ਼ਮੀਨ ਰੋੜ ਗਈ ਲੋਕਾਂ ਚੋਂ ਨਾ ਲੱਗਿਆ ਹੋਇਆ ਸੀ ਜਿੱਥੇ ਸਰਕਾਰ ਕਰਦੀ ਕੋਈ ਨਹੀਂ ਇੱਥੇ ਆ ਕੇ ਇਹਦਾ ਲੋਕੀ ਜਿਹੜਾ ਬੱਚੇ ਹੋਇਆ ਮੈਨੂੰ ਕਰਨ ਵਾਲੇ ਉਹਨਾਂ ਨੂੰ ਬਚਾਉਣ ਲੱਗੀ ਹੋਈ ਆ ਸਾਰਿਆਂ ਨੂੰ ਉੱਥੇ ਪੱਥਰ ਹੀ ਠੋਕਰ ਲੱਗ ਰਹੀ ਆ ਨਹੀਂ ਉਹ ਦੇ ਬੱਚੇ ਦੌੜ ਉੱਥੇ ਲਾੜੇ ਰਹੇ ਜਿੱਥੇ ਕੰਡਾ ਸੀ ਉੱਥੇ ਪੱਥਰ ਲਾਤੇ ਸਾਰੇ ਚੱਕੇ ਜਿੱਥੇ ਕੰਡਾ ਸਰਕਾਰ ਨੇ ਮੈਨੇਜ ਕਰਦੀ ਸੀ ਨਾ ਉੱਥੇ ਪੱਥਰ ਹੀ ਠੋਕਰ ਲੱਗਦੀ ਆ ਜਿੱਥੇ ਲੋੜ ਆ ਮੇਨ ਛੜਦੇ ਸਾਹਮਣੇ ਉੱਥੇ ਪੱਥਰ ਹੀ ਠੋਕਰ ਹੀ ਕੋਈ ਵੀ ਲਾ ਨਹੀਂ ਸਰਕਾਰ ਸਰਕਾਰ ਦੇ ਲੋਕਾਂ ਥੇਲੇ ਸੁਟਾਈ ਜਾਂਦੇ ਆ ਰੁੜੀ ਜਾਂਦੇ ਨੇ ਕੋਈ ਆਮ ਆਪ ਦੇ ਕਰੋੜ ਦੇ ਮੈਨਟਰੀ ਲਾਈ ਜਾਂਣਾ ਨੇ ਜਿਹੜੇ ਤੇ ਕਿ ਮਰਦੀ 4 ਦਨ 100 ਫੁੱਟ ਰਹਿ ਗਿਆ 50 ਫੁੱਟ ਰ ਏ ਲੋਕੇ ਕਿੰਨਾ ਖੜਾ ਦੁਖੀ ਹੋਇਆ ਜਿੰਨਾ ਜਮੀਨਾ ਰੋੜਦਿਆਂ ਸਾਰਿਆਂ ਦੀਆ ਜਦੋਂ ਤਾਂ ਮੈਂ ਨੇ ਵਾਸੀ ਰੋਕਦੇ ਗੌਨਸਲਰ ਜਦੋਂ ਤਾਂ ਪਰਚੇ ਕੱਟਦੇ ਸੀਗੇ ਵੀ ਪਰਚੇ ਕੱਟ ਕੇ ਭੇਜੋ ਇਹਨਾਂ ਨੂੰ ਅੰਦਰ ਹੁਣ ਸਰਕਾਰ ਕਿੱਥੇ ਹੁਣ ਲਾਲਸਰ ਟ੍ਰੈਕ ਕਿੱਦਾਂ ਕਿੱਥੇ ਆ ਆ ਮੈਨ ਗਾਲੀ ਭੇਜਤੀਆਂ ਮਸ਼ੀਨਾਂ ਆਉਗਾ ਪਿੰਡ ਨੂੰ ਲਾਉਣ ਨੂੰ ਖਾਤਰ ਤੇ ਲੋਥਿਆਂ ਨੂੰ ਕੋਈ ਨਹੀਂ ਰੁਕਣਾ ਹੈਗਾ ਜਿੰਨਾ ਪੱਥਰ ਠੋਕਰ ਜਿੱਥੇ ਮਿਲਟਰੀ ਲਾਉਂਦੀ ਆ ਕੇ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਲੱਗਿਆ ਸਰਕਾਰ ਸਾਨੂੰ ਆ ਕੇ ਦੇਖੇ ਸਰਕਾਰ ਵੀ ਕਿੱਥੇ ਡੱਕ ਰਣਗੇ ਉਦੋਂ ਕੋਈ ਪ੍ਰਬੰਧ ਕੀਤਾ ਕੋਈ ਪੱਥਰ ਲਾਇਆ ਕੋਈ ਸਰਕਾਰ ਨੇ ਪੱਥਰ ਤੇ ਲਾਉਣ ਦੀ ਉੱਥੇ ਲਾ ਲਓ ਸਕਾਰ ਨਾਲ ਜਿੱਥੇ ਨਾਲ ਕੰਟੇ ਲੱਗੇ ਹੋ ਮੈਨ ਗਾਲਿਆਂ ਦੇ ਜਿੱਥੇ ਲੋੜ ਆ ਉੱਥੇ ਕੋਈ ਨਹੀਂ ਪੱਥਰ ਸਿੱਟਿਆ ਕਿ ਵੀ ਟਰੱਕ ਨਹੀਂ ਸਿੱਟਿਆ ਹੋਇਆ ਦਿਖਾ ਦਿਓ ਸਾਨੂੰ ਇਹਦਾ ਕੋਈ ਪੱਥਰ ਦਿਖਾਵੇ ਸਾਨੂੰ ਕੋਈ ਵੀ ਆ ਕੇ ਆ ਥੈਲੇ ਪੈ ਨੇ ਸਾਰੇ ਤੁਸੀਂ ਵੀ ਦੱਸ ਦੋ ਜਲਦੀ ਬੋਲ ਯਾਰ ਆ ਬੋਲਣਾ ਤਾਂ ਪੈਣਾ ਹੀ ਆ ਨਾ ਜੇ ਆਪਣਾ ਚਾਹੀਦਾ ਹੈ ਆ ਵੀ ਕੀ ਆ ਕੀ ਸਿਚੁਏਸ਼ਨ ਆ ਸਾਨੂੰ ਤਾਂ ਉਹਨੇ ਦੇਖੋ 21 22 23 ਦੇਖ ਕੇ ਡਟੇ ਹੋਏ ਆ ਸਰਕਾਰ 2123 ਕੋਲ ਇਹੀ ਕੇ ਜੀਸੀ ਵੀਸੀ ਸਾਰਿਆਂ ਨੂੰ ਕਹਿੰਦੇ ਥੱਕ ਗਏ ਵੀ ਸਾਡਾ ਕੋਈ ਹੱਲ ਕਰ ਦੋ ਅੰਦ ਕਰ ਦੋ ਇਹਨਾਂ ਨੇ ਜਦੋਂ 100 ਫੁੱਟ ਦਾ 100 ਫੁੱਟ ਕਰਦੇ ਰਹੇ ਨੇ ਉਦੋਂ ਪਹਿੰਦਾ ਕੋਈ ਹੱਲ ਨਹੀਂ ਆਇਆ ਆ ਸਾਹਮਣੇ ਆ 10 ਦਿਨ ਪਹਿਲਾਂ ਲੱਗੇ ਹੋਇਆ ਆ ਆਮ ਪਬਲਿਕ ਕਰਦੀ ਆ ਸਰਕਾਰ ਕੁਝ ਨਹੀਂ ਕਰਦੀ ਪਹਿਲਾਂ ਜਦੋਂ ਇਹ ਪਾਣੀ ਵਗਣਾ ਸ਼ੁਰੂ ਹੋਇਆ ਖਾਰ ਲੱਗਣ ਲੱਗੀ ਉਹਦੋਂ ਕਿੰਨੇ ਫੁੱਟ ਦੀ ਸੀਗਾ ਡਿਸਟੈਂਸ ਦਰਿਆ ਵੈਣ ਦਾ ਇੱਥੋਂ 400 ਫੁੱਟ ਦੇ ਹੈਗਾ ਸੀ 11 4 ਕਿਲੇ ਲਗਭਗੇ ਸੀ ਇੱਥੋਂ 800 ਫੁੱਟ ਦੇ ਨੇੜੇ 800 ਫੁੱਟ ਤੋਂ ਵੱਧ ਦੂਰੀ ਤੇ ਬੈੰਦਾ ਸੀਗਾ ਇੱਥੇ ਇੱਕ ਬਜ਼ੁਰਗ ਸੀਗੇ ਉਹ ਕਹਿ ਰਹੇ ਸੀਗੇ ਕੀ ਕਹਨੀ ਆਂਕਲ ਸੀਗੇ ਕਿੱਥੇ ਗਏ ਉਹ ਉਹ ਚਲੇ ਗਏ ਉਹ ਦੱਸਦੇ ਸੀਗੇ ਇੱਥੇ ਇੱਥੇ ਸਲਾਹ ਕੀ ਦਿੱਤੀ ਸੀ ਡੀਸੀ ਨੂੰ ਡੀਸੀ ਨੇ ਉੱਥੇ ਸਲਾਹ ਦਿੱਤੀ ਮੈਂ ਠੋਕਰ ਆ ਪਥਰੇ ਮੈਟਰੀ ਲਾ ਕੇ ਕੀ ਕਰਨ ਲੱਗੇ ਕਹਿੰਦੇ ਨਹੀਂ ਜੀ ਲੋੜ ਨਹੀਂ ਹੈ ਸਾਰੀ ਕੋਈ ਵੀ ਇਹ ਸਾਡੇ ਲੱਗਿਆ ਹੋਇਆ ਇੰਨੇ ਸਾਡੇ ਪ੍ਰਬੰਧ ਹੋ ਰਹੇ ਨੇ ਦਰਿਆ ਬਾ ਮਾਵਾ ਮਤਲਬ ਜਿੱਥੇ ਵਹਿੰਦਾ ਸੀ ਉਹ ਤੂੰ ਹਟ ਕੇ ਜ਼ਮੀਨ ਦੇ ਵਿੱਚ ਟੋਏ ਪੱਟ ਕੇ ਉਹ ਕਿਹਾ ਸੀਗਾ ਕਰਨ ਨੂੰ ਕਿਹਾ ਸੀ ਵੀ ਜਾਲ ਬੰਨ ਕੇ ਟੋਆ 20 ਫੁੱਟ 10 ਫੁੱਟ ਪੱਟ ਕੇ ਥੱਲੇ ਪੱਥਰ ਲਾ ਕੇ ਲਓ ਜਾਲ ਦੇ ਵਿੱਚ ਮੇਰੇ ਤਾਂ ਰੁਕੂਗਾ ਦਰਿਆ ਇਹ ਕੀ ਕਰਦੇ ਥੱਲੇ ਆਉਂਦੇ ਸੱਟ ਜਾਂਦੇ ਆ ਫੋਟੋਆਂ ਖੱਚੇ ਦੇ ਚਲੇ ਜਾਂਦੇ ਆ ਹੋਰ ਕੋਈ ਕੰਮ ਨਹੀਂ ਕਰਦੇ ਇੱਥੇ ਆਪ ਕੋ ਨਾ ਨਹੀਂ ਤੇ ਇੱਥੇ ਸਾਰੇ ਏਡੇ ਏਡੇ ਮੰਤਰੀ ਆਉਂਦੇ ਉਹ ਕੀ ਕਰਦੇ ਆ ਜੀ ਮੰਤਰੀ ਆਉਂਦੇ ਫੋਟੋ ਖਿਚਾ ਕੇ ਥੈਲਾ ਕੇ ਖਿਚਾ ਕੇ ਕੱਪੜੇ ਲਿਬੜ ਕੇ ਚਲੇ ਜਾਂਦੇ ਆ ਕੋਈ ਮੰਤਰੀ ਆਇਆ ਤਾਂ ਦਾ ਦਿਨ ਰਾਤ ਰਹਿ ਹ ਤੇ ਰਾ ਤੋ ਦੋ ਘੰਟੇ ਰਿਹਾ 10 ਮੀਟਰ ਨਹੀਂ ਆਉਂਦੇ ਹੈਗੇ ਬਸ ਫੋਟੋ ਕਿ ਚੱਕ ਚਲੇ ਜਾਂਦੇ ਕਿਉਂਕਿ ਮੈਂ ਆਪ ਨਹੀਂ ਇਸ ਵਾਰ ਮੈਂ ਤੁਹਾਡੇ ਸਾਰਿਆਂ ਦੇ ਮੂੰਹ ਤੋਂ ਸੁਣਨਾ ਚਾਹੁੰਦੀ ਆ ਇੱਥੇ ਦਿਖਾਇਆ ਜਾ ਰਿਹਾ ਕਿ ਜਿਹੜਾ ਇੱਥੇ ਦਾ ਡੀਸੀ ਆ ਵੀ ਉਹ ਬਹੁਤ ਕੰਮ ਕਰ ਰਿਹਾ ਆ ਬੋਰੇ ਚੱਕ ਰਿਹਾ ਆ ਪਹ ਲਾ ਰਿਹਾ ਹੁਣ ਤੁਸੀਂ ਦੱਸੋ ਵੀ ਇੱਥੇ ਡੀਸੀ ਕੀ ਕੰਮ ਕਰ ਰਿਹਾ ਆ 400 ਫੁੱਟ ਰਹਿੰਦਾ ਸੀ ਜੀ ਹਾਂਜੀ ਉਦੋਂ ਅਸੀਂ ਕਿਹਾ ਸੀ ਵੀ ਇਹ ਕੰਮ ਕਰ ਲਓ ਜਾਲ ਵਿਛਾ ਕੇ ਪੱਥਰ ਪਾ ਦਿਓ ਜੇ ਬਚਾਉਣਾ ਤਾਂ ਉਹ ਕਿੰਨੇ ਜਣੇ ਨੇ ਕਿ ਸਾਨੂੰ 100 ਫੁੱਟ ਤੇ 200 ਫੁੱਟ ਤੇ ਆ ਹੋਲੀ-ਹੋਲੀ ਕਰਦੇ ਇਹਨਾਂ ਨੇ ਬੰਨ੍ਹ ਖੋੜ ਕੇ ਸਾਨੂੰ ਇੱਥੇ ਲੈ ਆਂਦਾ ਤੋੜੀ ਜ਼ਮੀਨ ਤੋਂ ਕਿੰਨਾ ਫਰਕ ਰਹਿ ਗਿਆ ਦਾ ਸਾਰੀ ਹੜ੍ਹ ਗਿਆ ਹਾਂਜੀ ਹੜ੍ਹ ਗਿਆ 15 ਕਿਲੇ ਹੜ੍ਹ ਗਏ ਆ ਤੁਸੀਂ ਥੋ ਬੋਲਾ ਤੁਸੀਂ ਬੋਲੋ ਯਾਰ ਮੈਂ ਤਾਂ ਥੋੜੀ ਜੁੜੀ ਹਾਂ ਹਾਂ ਦੱਸੋ ਉਹ ਨਾ ਇਹਦੇ ਢਿੱਲੋ ਸਾਹਿਬ ਵੀ ਆਏ ਦੇ ਉਦੋਂ ਕਹਿੰਦੇ ਤੁਹਾਡੇ ਹੁਣ ਮਸਲਾ ਹੱਲ ਹੁੰਦਾ ਪਬਲਿਕੇਸ਼ਨ ਲਿਖ ਕੇ ਪਾਓ ਹਾਂਜੀ ਇਹ ਨਾ ਕਹਿੰਦੇ ਨਹੀਂ ਜੀ ਭਾਈ ਕਦੀ ਆਣਾ ਜਦ ਤਰਿਆ ਨੇੜੇ ਆ ਉਹ ਫੇਰ ਕਰਾਂਗੇ ਪ੍ਰਬੰਧ ਅਸੀਂ ਤੇ ਨਹੀਂ ਲੋਕਾਂ ਦੇ ਵਿੱਚ ਨਾ ਇਹ ਸੁਨੇਹਾ ਗਿਆ ਹੋਇਆ ਕਿ ਇਹ ਜਿਹੜਾ ਡੀਸੀ ਬਹੁਤ ਕੰਮ ਕਰਦਾ ਆ ਤਾਂ ਤੁਸੀਂ ਇੰਨੇ ਦਿਨਾਂ ਤੋਂ ਦੇਖ ਰਹੇ ਹੋ ਤੁਸੀਂ ਦੱਸੋ ਵੀ ਡੀਸੀ ਕੀ ਕੰਮ ਕਰਦਾ ਕੋਈ ਨਾ ਕੰਮ ਬੜਾ ਰੈਂਜਰ ਦਾ ਪਹਿਲਾਂ ਮੇਰੀ ਗੱਲ ਸੁਣੋ ਉਹ ਮੁੰਡਾ ਗਿਆ ਜਿੱਥੂ ਸੋਨੀ ਓਏ ਇਹ ਇਹਨਾਂ ਤੋਂ ਉਸ ਸਵੈਦਾ ਨਹੀਂ ਵਧਣ ਦੇ ਤਾਂ ਗਵਰਨਮੈਂਟ ਦਾ ਸਵੈਦਾ ਹੋਵੇ ਸਾਨੂੰ ਟਾਰ ਦਰਿਆ ਦੇ ਚੱਕ ਦਾ ਹੋਵੇ ਇਹ ਪਤਾ ਨਹੀਂ ਬਟਾਣ ਦੇ ਉਹ ਕਹਦਾ ਮੈਂ ਪਰਚੇ ਕਰੂੰਗਾ ਉਹ ਰਿੰਜ ਨੂੰ ਬਣਾ ਉਹਦੇ ਮੱਤੇ ਰੁਪਏ ਲੱਗ ਡਰਖਤ ਨਾਲੇ ਨੀਂਬੜ ਦੇ ਦਰਖਤ ਦਾ ਰੁਕੂ ਆ ਇਕਲਾ ਇਹਨਾਂ ਕੋਲ ਪੁਲਿਸ ਵਾਲੇ ਆਂਦੇ ਆ ਪਰਚਾ ਕਰ ਦਾਂਗੇ ਬਸ ਦਰਖਤ ਨਾਲੇ ਬਣਾਉਣੀ ਆ ਸਾਰੇ ਦਰਖਤ ਵੀ ਪਟ ਪਟ ਕੇ ਸਿੱਟਦੇ ਇਹਨਾਂ ਨੂੰ ਇਹ ਆ ਦਰਖਤ ਨਗੀ ਗਿਰ ਬੋਤ ਬਣਾ ਤਨਾ ਗੀਰ ਦਰਖਤ ਨਾਲੇ ਸੱਤ ਲੋ ਬੰਨ ਨਾਲ ਵੀ ਬੈ ਜਾ ਡਰਖਤ ਘਟ ਵੜ ਆਪਣੀ ਆ ਬੈਂਚਾਂ ਦੇ ਪਾਣੀ ਉੱਤੇ ਹੀ ਪੈਣਾ ਆਪਣੀ ਤਾਂ ਥੋੜੀ ਆ ਦੀ ਆ ਪਾਣੀ ਸਾਰੇ ਹੀ ਮਾਂਡਾਂ ਨੂੰ ਮਾਲਮ ਕਰਨੀ ਹੈ ਇਹ ਦੇਖ ਕਿ ਉਹ ਨਾਲ ਉਹ ਨਾਲੇ ਕਹਿੰਦੇ ਜੀ ਅੱਗੇ ਇੱਕ ਰਿੰਗ ਬੰਨ ਲਾਇਆ ਆ ਉਹਦਾ ਕੀ ਫਾਇਦਾ ਦੱਸੋ ਉਹਦਾ ਰਾਵਾ ਆਪਣੇ ਖੇਤੋਂ ਲਈ ਜਾਂਦੇ ਆ ਹਾਂਜੀ ਬੜੀ ਫਿਰਦਾ ਸੋਮ ਦੀ ਬਾਨੀ ਲਈ ਜਾਂਦਾ ਕਿੰਨਾ ਨੇ ਲਾਇਆ ਇਹ ਬੋਲੀ ਨੇ ਲਾਇਆਣਾ ਬੂਗੜੀ ਸਰਪੰਚ ਨੇ ਤੇ ਕਾ ਲਗ ਰਿਹਾ ਮੈਨੂੰ ਕੋਲ ਇਹ ਇਹ ਤਾਂ ਨਾ ਲਾਇਆ ਦੂਵੇ ਨੀਲੋ ਕਿੰਨਾ ਨੇ ਕਿੰਨਾ ਨੇ ਲਾਇਆ ਨਾ ਉਹਨਾਂ ਬਾਰੇ ਦੱਸੋ ਕੌਣ ਨੇ ਉਹ ਬਾਬਿਆਂ ਨੇ ਕੌਣ ਬੰਦੇ ਨਹੀਂ ਉਹ ਬਾਬਿਆਂ ਨੇ ਲਾਇਆ ਕਿ ਸੀਲੋ ਨੇ ਲਾਇਆ ਇਹ ਬਾਬਿਆਂ ਨੇ ਜਾਂ ਉਹ ਨਾਲ ਨਹੀਂ ਨਹੀਂ ਉਹ ਆਡਾ ਦੱਸੋ ਇਹ ਇਹ ਆ ਉਹ ਉਹ ਬੰਦੇ ਨੇ ਜਿਨ੍ਹਾਂ ਨੇ ਰੇਤਾ ਚੱਕਿਆ ਇੱਥੋਂ ਉਹੀ ਬੰਦੇ ਆ ਤੇ ਉਹਨਾਂ ਦੀ ਹੀ ਮਦਦ ਕਰ ਰਹੀ ਹੈ ਸਰਕਾਰ ਜਮੀਨ ਵੀ ਹੁੰਦੀ ਹੈ ਉੱਥੇ ਮੈਨੂੰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਆਹ ਇੱਥੇ ਹੜਪੀੜ ਤਾਂ ਲਈ ਪੈਸੇ ਪੂਸੇ ਦੇ ਕੇ ਜਾਂਦੇ ਆ ਉਹ ਵੀ ਉਹੀ ਲੋਕ ਫੜੀ ਜਾਂਦੇ ਨੇ ਹੁਣ ਆਪ ਨੂੰ ਕੀ ਪਤਾ ਆਪਸ ਕਿੱਥੋਂ ਮੁੜ ਜਾਂਦੇ ਆ ਪਰਮਾਧਮ ਜਾਣਦੇ ਉਹ ਬੰਦੇ ਜਾਣਦੇ ਜੀ ਹਾਂ ਫੋਟੋ ਫੋਟੋ ਵੀ ਪਾਈਆਂ ਦੇਖੀਆਂ ਨੇ ਮੈਂ ਮੰਨਦੇ ਹਾਂ ਥੋੜੇ ਮੋਂਹ ਥੋੜੇ ਬੰਦਾ ਮੌੜੀ ਦਾ ਸੀ ਕਿ ਨਹੀਂ ਦੇਖਾਂਗੇ ਜਿਦਾਂ ਇੱਥੇ ਕੋਈ ਨਹੀਂ ਇੱਥੇ ਇੱਥੇ ਆ ਕੇ ਸਾਰਿਆਂ ਦੇ ਸਾਹਮਣੇ ਦੇ ਕੇ ਇੱਥੇ ਆ ਕੇ ਦੇ ਕੇ ਗਏ ਆ ਕਿਰਪਾਤ ਨਾਲ ਦੇ ਕੇ ਹੁਣ ਕੁਲਵੰਤ ਸਿੱਧੂ ਦੇ ਕੇ ਗਿਆ ਜੀ ਇੱਥੇ ਸਾਰਿਆਂ ਦੇ ਸਾਹਮਣੇ ਉਹ ਵੀ ਉਹ ਜਿਹੜੇ ਪਗੋੜੇ ਨੇ ਪਰਚੇ ਦੇ ਵਿੱਚ ਉਹਨਾਂ ਨੂੰ ਫੜਾ ਕੇ ਗਿਆ ਮੈਂ ਮੰਨੂ ਵੀ ਗੱਲ ਕਰਦਾ ਹਾਂ ਕਿਸੇ ਨੂੰ ਦੇ ਕੇ ਹੁਣ ਪੜਦੀ ਨਾਲ ਪਰਦੇ ਨਾਲ ਲਾ ਦੇ ਅਗਲੇ ਆਹੋ ਫਿਰ ਹਾਂ ਤੁਸੀਂ ਚਾਹੁੰਦੇ ਕੀ ਹੋ ਹੁਣ ਵੀ ਕੀ ਚਾਹੁੰਦੇ ਹੋ ਕਿਵੇਂ ਬੁਤੂ ਦੱਲ ਨਾ ਜੀ ਜੀਮ ਬਲਾਓ ਹਾਂਜੀ ਬਲੌ ਕਾਨੂੰਗਰੂ ਬਲੌ ਮੈਂ ਆ ਗਿਆ ਦਾ ਉਹ ਦਰਿਆ ਢੋਆਣਾ ਸਾਰੇ ਸਾਡੀ ਜਿਵੇਂ ਪਿੰਡ ਦੀ ਜ਼ਮੀਨ ਹੈ ਪੱਕੀ ਉਹ ਜਿਹੜੀ ਕਾਹੀ ਦੀ ਟਿੱਗੀ ਚੱਤੀ ਆ ਉਹ ਢੋਕ ਲੈ ਉਹਨੂੰ ਕੋੜੇ ਨਹੀਂ ਉਹ ਆਸ ਉਧਰ ਚੱਲ ਜੂਗਾ ਉਹ ਕਹਿੰਦੇ ਕੀ ਉਧਰ ਦੀ ਸਾਨੂੰ ਮਨਾ ਕਰਦਾ ਸੀ ਗਏ ਸੀਗੇ ਜ਼ਮੀਨ ਸਾਡੀ ਹੋਵੇ ਤੇਰੇ ਕੋਲ ਮੋਬਾਈਲ ਤੇਰਾ ਮੈਂ ਮਨਾ ਕਰ ਦੂੰਗੀ ਨਹੀਂ ਉਹ ਤਾਂ ਮੇਰਾ ਮੋਬਾਈਲ ਆ ਉਹ ਕਹਿੰਦੇ ਉਧਰ ਦੀ ਰਾਹ ਦੇਣਾ ਨਾ ਉਹਨਾਂ ਨੇ ਉਹ ਰਾਹ ਨਹੀਂ ਦੇ ਰਹੇ ਮੈਂ ਨਾਮ ਦੇਣਾ ਨਾ ਸੀ ਲੋਰਾ ਦੀ ਰਾਹ ਇੱਧਰ ਦੀ ਟੋਕੜਾਂ ਦੇ ਲੈਣਾ ਅੱਛਾ ਉਧਰ ਦੀ ਰਾਹ ਹੈਗਾ ਯਾ ਇਹ ਦੂਰੇ ਕੱਢ ਉਹਨੂੰ ਡੀਸੀ ਨਾਲ ਟਕਰੇ ਸੀ ਜਿਹੜਾ ਇਹ ਮੇਨ ਹੁੰਦਾ ਉਹਦਾ ਕੈਪਟਨ ਹੁੰਦਾ ਉਹ ਕਹਿੰਦਾ ਮੈਂ ਬੰਮ ਮਾਰ ਕੇ ਉਡਾ ਲਾਂਗਾ ਡੀਸੀ ਮੈਨੂੰ ਆਰਡਰ ਦੇ ਦੇ। ਨਹੀਂ ਚਲੋ ਇਹਦਾ ਇਹਦਾ ਹੱਲ ਅਸੀਂ ਉਹਨਾਂ ਨੂੰ ਇੱਕ ਦਿੱਤਾ ਆ। ਇੱਕ ਪੌਕਲੇਨ ਮਸ਼ੀਨ ਆ ਜਿਹੜੀ ਦਰਿਆ 'ਚ ਚੱਲਦੀ ਆ। ਕਿਸ਼ਤੀ ਕਿਸ਼ਤੀ ਵਾਂਗੂ ਰੋੜਦੀ ਆ ਦਰਿਆ ਦੇ ਵਿੱਚ ਉਹ ਅਸੀਂ ਇਹਨਾਂ ਨੂੰ ਦੱਸਿਓ ਹਰੀਕੇ ਪੱਤਨ ਕੰਮ ਕਰ ਰਹੀ ਐ ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਐ ਜੇ ਇਹ ਚੌਹਨ ਉਹਨੂੰ ਇੱਥੇ ਬੁਲਾ ਸਕਦੇ ਆ। ਤੂੰ ਚੁਕਾ ਸਕਦੇ ਆ। ਇੱਕ ਪੌਕਲੇਨ ਕੋਈ ਬ੍ਰੇਤੀ ਜਖਰੋਂ ਤਾਹੀ ਵਾਲੀ। ਅੱਛਾ ਇਹਨਾਂ ਨੇ ਬੰਨ ਦੀ ਰਿਪੇਅਰ ਕੀਤੀ ਸੀ ਤਾਂ ਬੰਨ ਦੀ ਮਿੱਟੀ ਪਾ ਦੀ ਲਖਣੂ ਚੰਗੀ ਤਾਂ ਨਗਰਾ ਖਰਾਬ ਲੈਂਦੇ ਉਹ ਹੀ ਗੱਲ ਕਰਦਾ ਜਿਹੜਾ ਜਿਵੇਂ ਜਿਵੇਂ ਜਦੋਂ ਪਤਾ ਆ ਵੀ بارش ਆਉਣੀ ਹੈ ਨੇ ਅਸੀਂ ਵੀ ਲਿਖ ਕੇ ਦੇ ਕੇ ਆਏ ਸੀਗੇ ਤਾਂ ਇਹਨਾਂ ਨੇ ਕੋਈ ਇਹੋ ਜਿਹਾ ਕੀਤਾ ਸੀਗਾ ਬੰਨ ਨੂੰ ਮਜ਼ਬੂਤ ਕਰਨ ਲਈ ਪਹਿਲਾਂ ਕੁਝ ਕੀਤਾ ਹੁਣ ਤਾਂ ਦੇਦਮ ਕਰੋ ਤੂੰ ਸਾਡੀ ਪਿਆਰ ਤੋਰ ਕੇ ਜਾ ਲੱਗੇ ਨਹੀਂ ਸਕਦੇ ਉਹ ਤਾਂ ਮੈਨੂੰ ਪਤਾ ਮੈਂ ਤਾਂ ਆਪ ਤੁਰੀ ਆ ਮੈਂ ਪੁੱਛਣਾ ਚਾਹੁੰਨੀ ਆ ਨਾ ਕਿਉਂਕਿ ਲੋਕਾਂ ਨੂੰ ਸਨੇਹ ਕੁਸ਼ ਹੋਰ ਦਿੱਤੇ ਜਾਂਦੇ ਆ ਮੀਡੀਆ ਦੇ ਵਿੱਚ ਆ ਕੇ ਕੁਝ ਲੋਕ ਹੋਰ ਬੋਲਦੇ ਆ ਜਿਹਦਾ ਮਹੀ ਪਹਿਲਾ ਆ ਨਾ ਹੁਣ ਉਦੋਂ ਮਿੱਟੀ ਪਾਉਣ ਲੱਗਿਆ ਇਹ ਉਹ ਮਿੱਟੀ ਇਹ ਜਿਹੇ ਸਿੱਟੀਆਂ ਢਾੱਕ ਕੇ ਲਾ ਕੇ ਜਿਹੜਾ ਬੰਦਾ ਤੁਰ ਕੇ ਨਾ ਸਕਦਾ ਉਦੋਂ ਵੱਲ ਪਹਿਲਾ ਜਾਂਦਾ ਸੀਗਾ ਉੱਥੇ ਅੱਗੇ ਕੋਈ ਆਪਸੇ ਵੀ ਗੱਡੀ ਲੈ ਕੇ ਜਾਂਦਾ ਪਹਿਲਾਂ ਉਹ ਡਰੇਟਮਿਆਂ ਦਾ ਬਿਚਾਰ ਹਾਂ ਆਪ ਤੇਰੀ ਪਹੁੰਚਦਾ ਪੈਂਦਾ ਗੱਡੀ ਪਿੱਛੇ ਨੂੰ ਮੰਗਾਉਂਦਾ ਫਿਰ ਤੁਸੀਂ ਮਤਲਬ ਇਸ ਚੀਜ਼ ਨੂੰ ਮਤਲਬ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਵੀ ਤੁਸੀਂ ਮੰਨਦੇ ਹੋ ਕਿ ਆ ਜਿਹੜਾ ਨੁਕਸਾਨ ਹੋਇਆ ਆ ਇਹ ਦਰਿਆ ਨਾਲੋਂ ਜ਼ਿਆਦਾ ਥੋੜਾ ਪ੍ਰਸ਼ਾਸਨ ਨੇ ਕੀਤਾ ਆ ਉਹ ਲੋਨ ਨੇ ਹੋਰ ਨਹੀਂ ਕਿ ਜਨਤਾ ਨੇ ਕੀਤਾ ਇਹ ਤਾਂ ਆਫਸਰਾਂ ਨੇ ਕੀਤਾ ਆਫਸਰਾਂ ਨੇ ਕੀਤਾ ਹਾਂਜੀ ਹਾਂਜੀ ਉਹਨਾਂ ਨੇ ਕੀਤਾ ਕਿਉਂਕਿ ਦਰਿਆ ਨੂੰ ਚਾਹੁੰਦੇ ਰੋਕ ਸਕਦੇ ਸੀਗੇ ਪਰ ਉਹਨਾਂ ਨੇ ਰੋਕਿਆ ਨਹੀਂ ਹਾਂਜੀ ਜਦੋਂ ਵੀ ਉਹਨੂੰ ਪਤਾ ਵੀ ਉਹ ਉੱਚਾ ਨਾਮ ਆ ਉਹਨੂੰ ਆਪਣੀਵਾ ਕਰਦੀ ਬਿਲਕੁਲ ਸਾਹਿਬ ਨੇ ਇਹ ਤੈਨੂੰ ਪੈਂਦੇ ਆ ਬਿਲਕੁਲ ਇਹ ਪੈਸੇ ਵਟ ਲਈਏ ਕਾਕਾ ਹੀ ਕਿੱਥੇ ਪਈਏ ਪਈਏ ਇੱਥੋਂ ਤੁਸੀਂ ਜਦੇ ਟਿੱਪਰ ਰੋਕ ਕੇ ਆ ਹੋਰ ਉਹ ਮੰਗਲੀ ਦੀ ਜ਼ਮੀਨ ਆ ਉਹ ਉਥੋਂ ਰੇਤਾ ਚੱਕ ਕੇ ਕੈ ਇਹਨੂੰ ਲਿਆਂਦੇ ਦੇ ਹੋਰ ਉਹਨਾਂ ਨੂੰ ਛੜਕਿਆ ਨਹੀਂ ਮੱਤੇ ਰਵੀ ਛੜਕ ਗਈ ਹੈ ਬਿਲਕੁਲ ਤੇ ਹਾਂ ਕਿ ਬੰਨ ਉਹਨਾਂ ਨੇ ਨੀਵਾ ਕੀਤਾ ਤੇ ਉਦੋਂ ਉੱਪਰ ਗੱਲ ਆ ਕਿ ਉਦੋਂ ਲੋਕਾਂ ਨੇ ਆਵਾਜ਼ ਕਿਉਂ ਨਹੀਂ ਚੱਕੀ ਨਾਲ ਕੋਈ ਤੋ ਸੌਂਦਾ ਨਹੀਂ ਅਸੀਂ ਅਜੇ ਹਨਪੜ ਬੰਦੇ ਪਹਿਲਾਂ ਦੇ ਇੱਥੇ ਤੇਸੀ ਤਾਂ ਤੁਹਾਡੇ ਨਾਲ ਲੱਗੇ ਹੋਏ ਸੀ ਤੇ ਸਾਡਾ ਸਾਥ ਕਿਉਂ ਨਹੀਂ ਦਿੱਤਾ ਹੱਦ ਮੈਂ ਮੈਂ ਸਾਰੇ ਪਿੰਡਾਂ ਚ ਅਨਾਊਂਸਮੈਂਟ ਕੀਤੀ ਆ ਕਿਉਂ ਨਹੀਂ ਆਏ ਉਦੋਂ ਜਦੋਂ ਮੇਰੇ ਤੇ ਹਮਲਾ ਹੋਇਆ ਉਦੋਂ ਵੀ ਦੱਸੋ ਤੁਸੀਂ ਉਦੋਂ ਦਾ ਸੀ ਸੋਚ ਲੈਣੇ ਕੋਈ ਨਹੀਂ ਕਰ ਕਿਸੇ ਦੇ ਅੱਗ ਅੱਗ ਕਿਸੇ ਦੇ ਘਰੇ ਲੱਗੀ ਆ ਜਦੋਂ ਸਾਡੇ ਘਰੇ ਲੱਗੂਗੀ ਦੇਖਾਂਗੇ ਹੁਣ ਲੱਗੀ ਆ ਨਾ ਆਪਣੇ ਘਰੇ ਅੱਗ ਐਂ ਅੱਗ ਲੱਗਦੀ ਲੱਗਦੀ ਕਿਤੇ ਹੋਰ ਚਲੀ ਜਾਊਗੀ ਜੇ ਜਦ ਤੱਕ ਤੁਸੀਂ ਇਕੱਠੇ ਨਾ ਹੋਏ ਲੱਗਣੀ ਸੀ ਮੈਂ ਨੇ ਕੀਤੀ ਸੀ ਪੈਸੇ ਬੱਟੇ ਸੀ ਉਥੇ ਦਾ ਪੱਥਰ ਲੱਗਿਆ ਕੰਡੇ ਵਾਲਿਆਂ ਦੇ ਪੱਥਰ ਲੱਗਦੇ ਆ ਜਿਹੜੀ ਸਰਕਾਰ ਦਾ ਡੀਸੀ ਭੇਜਦਾ ਵਾ ਜਿੱਥੇ ਠੋਕਰ ਲਾਉਣੀ ਲੋੜ ਆ ਛੱਡਦਾ ਸਿੱਧੀ ਉਥੇ ਇੱਕ ਪੱਥਰ ਨੂੰ ਹੀ ਲਾ ਕੇ ਛੱਡਦੇ ਹੈਗੇ ਚਲੋ ਮਸ਼ੀਨ ਆ ਗਈ ਆ ਪੱਥਰ ਸਟਾਈਏ ਦੇਖਦੇ ਹਾਂ ਹੁਣ ਕੀ ਕਾਰਵਾਈ ਕਰਦੇ ਪੱਥਰ ਲੈ ਕੇ ਆਏ ਆ ਆਪਾਂ ਆਪ ਇਹਨਾਂ ਨੂੰ ਸਪੋਰਟ ਵੀ ਦੇ ਰਹੇ ਆ ਪਰ ਦੇਖਦੇ ਅੱਜ ਕਰਦੇ ਆ ਕਿ ਨਹੀਂ ਉਹ ਪੱਥਰ ਅਸੀਂ ਪਾਉਣੇ ਇੱਥੇ ਆਪਦਾ ਬੰਨ ਲਾਉਣਾ ਵਾ ਆ ਪਾਣੀ ਪਿੰਡਾਂ ਦਾ ਰੁਕਣਾ ਪਤਾ ਗਿਆ ਤੂੰ ਆ ਫਟਾ ਪਹਿਲਾਂ ਮੇਰਾ ਵੀ ਹਾਂ ਤੂੰ ਆ ਦਸ ਫੁੱਟ ਪੱਟ ਕੇ ਕਹਾ ਪਾਣੀ ਦੁਤਰੀ ਨੂੰ ਨਹੀਂ ਉਹ ਤਾਂ ਬੰਦੇ ਚੌਰ ਸਹੀ ਆ ਇਹਦਾ ਉੱਪਰ ਰੱਖ ਕੇ ਆ ਦੇ ਬੈਠ ਜਾਂਦੇ ਆ 20 ਫੁੱਟ ਕੀ ਕਰੀਂਗਾ ਫੁੱਟ ਪਾਣੀ ਦੂੰਗੇ ਸੀ ਸੋ ਤੁਸੀਂ ਦੇਖ ਹੀ ਚੁੱਕੇ ਹੋ ਕਿ ਲੋਕ ਇੱਥੇ ਕਿੰਨੇ ਦੁਖੀ ਹੋ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਜਿਹੜੇ ਇੱਥੇ ਡੀਸੀ ਆ ਉਹ ਬਹੁਤ ਕੰਮ ਕਰ ਰਿਹਾ ਆ ਪਰ ਡੀਸੀ ਦੇ ਹਾਲਾਤ ਇਹ ਆ ਕਿ ਉਹਨੇ ਲੋਕਾਂ ਦੀਆਂ ਦੇਖ ਲਓ 800 ਫੁੱਟ ਫੁੱਟ ਤੱਕ ਦੇ 250 ਤੋਂ ਲੈ ਕੇ 300 ਏਕੜ ਤੱਕ ਦੀ ਜ਼ਮੀਨ ਆਪਣੀਆਂ ਅੰਗਹਿਲੀ ਦੇ ਵਿੱਚ ਬਰਬਾਦ ਕਰਤੀ ਫਸਲਾਂ ਬਰਬਾਦ ਕਰਤੀਆਂ ਹਾਂਜੀ ਹਾਂਜੀ ਮੈਂ ਦੱਸਦਾ ਇਹਦਾ ਹੱਲ ਇਹਦਾ ਹੱਲ ਇਹੀ ਆ ਜਿਵੇਂ ਹੁਣ ਇਹਦਾ ਬੰਨ ਜਿਹੜਾ ਥੱਲੇ ਵਾਲਾ ਜਿਹੜੀ ਕੋਈ ਤਾਂ ਹੱਲ ਉਹਨਾਂ ਨੇ ਕਰਨਾ ਵੀਰੇ ਆਪਾਂ ਤਾਂ ਦੱਸ ਸਕਦੇ ਆ ਆਪਣੀ ਸੁਣਦੇ ਨਹੀਂ ਇਹਦਾ ਹੱਲੇ ਆ ਵੀ ਹੁਣ 40 ਫੁੱਟ ਜਿਵੇਂ ਡੂੰਘਾ ਥੱਲੇ ਪਾਣੀ ਜਾਂਦਾ ਹੋਰ ਵਹਿੰਦੀ ਵੀ ਆ 40 ਫੁੱਟ ਇੱਥੇ ਟੋਇਆ ਪਾਣ ਥੱਲੇ ਤਾਂ ਖੱਡਾ ਮਾਰਨ ਤਾਂ ਰੁਕੂਗਾ ਨਹੀਂ ਤੇ ਰੁਕਣਾ ਨਹੀਂ ਆ ਪਹਿਲਵਾਨ ਜਿੰਨਾ ਮਰਜ਼ੀ ਤਕੜਾ ਹੋਊਗਾ ਜਿੱਥੇ ਲੱਤਾਂ ਤੋਂ ਨਹੀਂ ਪੈਂਦਾ ਉਹ ਥੱਗਣੋਂ ਟਹਿਣਾ ਨਹੀਂ ਆ ਬਿਲਕੁਲ ਇੱਕ ਗੱਲ ਤਾਂ ਇਹ ਗੱਲ ਤਾਂ ਇਹ ਇਹ ਗੱਲ ਦਾ ਤੁਸੀਂ ਇਹਨਾਂ ਨੂੰ ਪਿਛਲੇ 15 ਦਿਨਾਂ ਤੋਂ ਸਮਝਾ ਰਹੇ ਹੋ ਸੁਣ ਲਿਆ ਐਸੀ ਜਦ ਮੈਂ ਪਾਇਆ ਸੀਗਾ ਰੌਲਾ ਜੀ মিডিਆ ਦੇ ਵਿੱਚ ਮੇਰੀ ਖਬਰ ਚੱਲ ਰਹੀ ਫੋਲੋ ਫਟਾ ਫੁੱਲ ਪਹਿਲਾਂ ਮੈਂ ਇਹੀ ਕਿਹਾ ਸੀਗਾ ਅੱਜ ਵੀ ਮੈਂ ਇਹੀ ਕਹਿ ਰਿਹਾ ਜੀ ਕੋਈ ਹੱਲ ਨਹੀਂ ਕਰ ਰਿਹਾ ਕੋਈ ਵੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਿਰਫ ਇਹਨੂੰ 40 ਫੁੱਟ ਖੱਡਾ ਪਾਓ ਫਿਰ ਗਿਰ ਗਿਆ ਉਹ ਵੱਟੇ ਪਾਓ ਤਾਂ ਫਿਰ ਹੱਲ ਹੋਣਾ ਬਿਲਕੁਲ ਤਾਂ ਹੀ ਹੱਲ ਹੋਣਾ ਪੱਥਰ ਤੋਂ ਬਿਨਾਂ ਹਲ ਨਹੀਂ ਹੋਣਾ ਗਰੀਬ ਗੁਜਰਾਂ ਦੇ ਘਰ ਸੀਗੇ ਗਰੀਬ ਗੁਜਰਾਂ ਦੇ ਘਰ ਸੀਗੇ ਤਿੰਨ ਲਾਕੀ ਦੇ ਘਰ ਕੇ ਉਹ ਵਿਚਾਰੇ ਵੀ ਬੇਕਾਰ ਹੋ ਗਏ ਘਰ ਤੈ ਗਏ ਉਹਨਾਂ ਦੇ ਫਿਰ ਹੱਲ ਹੈ ਇਹਦਾ